ਜਿਹੜਾ ਸ਼ੈਤਾਨਾਂ ਦਾ ਅਕਾਲੀ ਦਲ ਹੈ,
ਹੂੰ
ਇੱਕ ਪਰਿਵਾਰ ਤੱਕ ਸੀਮਤ ਹੈ। ਉਹਦੇ ਜਿਹੜੇ ਸੱਜੇ ਖੱਬੇ ਨੇ, ਉਹਨਾਂ ਆਪੇ ਹੀ ਸਾਰਾ ਕੁਝ ਬੋਲਤਾ।
ਹੂੰ
ਇਹ ਚੀਜ਼ਾਂ ਕਿੱਥੋਂ ਲੱਭਣੀਆਂ ਹੁੰਦੀਆਂ ਨੇ? ਬੰਦੇ ਦੀ ਬਾਡੀ ਲੈਂਗੁਏਜ ਤੋਂ, ਬੰਦੇ ਦੇ ਬੋਲਣ ਦੇ ਢੰਗ ਤੋਂ, ਔਰ ਕਿਸ ਵਕਤ ਤੇ ਉਹ ਕਿਹੜੀ ਗੱਲ ਕਰ ਰਿਹਾ, ਉੱਥੋਂ ਹੀ ਸਾਰਾ ਪਤਾ ਲੱਗ ਜਾਂਦਾ ਕੀ ਕਰ ਰਹੇ ਨੇ।
ਹੂੰ ਹੂੰ
ਜਿਹੜਾ ਵੀ ਆਦਮੀ
ਹੂੰ
ਬਾਦਲ ਸਰਕਾਰ ਦੇ ਵਿੱਚ ਮੰਤਰੀ ਦੇ ਜਾਂ ਕਿਸੇ ਅਹੁਦੇ ਤੇ ਰਿਹਾ, ਉਹ ਇਸ ਅਕਾਲੀ ਦਲ ਦਾ ਹਿੱਸਾ ਨਹੀਂ ਹੋਇਆ।
ਹੂੰ
ਗੱਲ ਖਤਮ।
ਅਸੀਂ ਬਣਾ ਰਹੇ ਜੀ।
ਹਾਂ, ਬਿਲਕੁਲ ਨਹੀਂ। ਫਿਰ ਉਹ ਕਿੱਥੋਂ ਰਹਿ ਗਿਆ?
ਹੂੰ
ਜੋ ਕੁਝ ਅੱਜ ਕਰਨ ਡਏ ਨੇ, ਉਹੀ ਕੁਝ ਫਿਰ ਕਰਨਗੇ।
ਜਿਹੜੀ
ਇਹਨਾਂ ਦਾ ਮਸਲਾ ਇਸ ਚੀਜ਼ ਨਾਲ ਨਹੀਂ ਆ ਕਿ ਪੰਥ ਦਾ ਦੁੱਖ ਇਹਨਾਂ ਨੂੰ ਕੋਈ, ਇਹਨਾਂ ਨੂੰ ਤੇ ਆਪਣੇ ਨਾਲ ਹੈ ਬਸ, ਅਹੁਦਿਆਂ ਨਾਲ ਹੈ।
ਹੂੰ ਹੂੰ ਹੂੰ
ਜਦੋਂ ਇਹ ਚੁਰਾਸੀ ਦਾ ਅਟੈਕ ਸੀ ਨਾ, ਉਸ ਵੇਲੇ ਵੀ ਬਾਦਲ ਦਾ ਬਹੁਤ ਵੱਡਾ ਹੱਥ ਸੀ ਵਿੱਚ।
ਹੂੰ ਹੂੰ
ਜਦੋਂ ਅਟੈਕ ਹੋਣ ਵਾਲਾ ਸੀ, ਇਕੱਠੀ ਹੋ ਗਈ, ਮੀਟਿੰਗ ਬੁਲਾਈ ਗਈ ਸੀ, ਟੌਹੜਾ ਸਾਹਿਬ ਵੀ, ਲੌਂਗੋਵਾਲ ਸਾਹਿਬ ਸਾਰੇ ਉੱਥੇ ਪਹੁੰਚ ਗਏ ਸੀ।
ਹੂੰ ਹੂੰ
ਇਹੋ ਹੀ ਬੰਦਾ ਇੱਕ ਨਹੀਂ ਸੀ ਪਹੁੰਚਿਆ।
ਕੱਲ ਪਰਸੋਂ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਹੈ।
ਠੀਕ ਹੈ, ਹਾਂ, ਕਾਹਦੀ ਕਿਵੇਂ ਮੀਟਿੰਗ ਹੋਈ? ਕਿੱਥੇ ਮੀਟਿੰਗ ਹੋਈ ਆ?
ਇਹ ਇਹ ਅੱਛਾ, ਫਿਰ ਇਹ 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 ਹੁਕਮ ਕਿੱਥੋਂ ਆ ਗਿਆ ਵੀ ਮੈਂ
ਇਹਦੇ ਡਰਾਮੇ ਨੇ, ਕਠਪੁਤਲੀਆਂ ਨੇ, ਐਦਾਂ ਨੱਚਦੀਆਂ ਨੇ। ਹੁਕਮ ਕਿੱਥੋਂ ਆਉਣਾ? ਕਿਤੇ ਉੱਥੇ ਯੂਐਨਓ ਤੋਂ ਆਉਣਾ?
ਹੂੰ
ਆਹ ਬਾਦਲ ਪਿੰਡ ਰਹਿੰਦਾ, ਉੱਥੇ ਹੋਊਗਾ, ਚੰਡੀਗੜ੍ਹ ਹੋਊਗਾ, ਚੰਡੀਗੜ੍ਹ ਨੂੰ ਦਿੱਲੀ ਹੋਊਗਾ, ਹੋਰ ਹੁਕਮ ਕਿੱਥੋਂ ਆਉਣਾ?
ਹੂੰ ਜੀ
ਗੱਲ ਤੇ ਸੁਖਬੀਰ ਦੀ ਹੈ, ਹੋਰ ਇੱਥੇ ਕੋਈ ਹੋਰ ਥੋੜਾ ਹੈਗੀ ਹੈ।
ਹੂੰ ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਾਲ ਟੌਹੜਾ ਸਾਹਿਬ ਦੇ ਪੁਰਾਣੇ ਸਾਥੀ, ਲਗਭਗ ਪੰਦਰਾਂ ਸਾਲ ਜੋ ਨਾਲ ਰਹੇ ਆ, ਜਿਨ੍ਹਾਂ ਨੂੰ ਅਕਸਰ ਹੀ ਛੋਟਾ ਟੌਹੜਾ ਜੀ ਕਰਕੇ ਯਾਦ ਕੀਤਾ ਜਾਂਦਾ ਸੀ। ਟੌਹੜਾ ਸਾਹਿਬ ਦੇ ਡੈਥ ਤੋਂ ਬਾਅਦ, ਅਕਾਲ ਚਲਾਣਾ ਤੋਂ ਬਾਅਦ ਉਹਨਾਂ ਨੇ ਸਿਆਸਤ ਤੋਂ ਸੰਨਿਆਸ ਲੈ ਲਿਆ, ਪਰ ਅੱਜ ਅਕਾਲੀ ਦਲ ਦੇ ਜੋ ਹਾਲਾਤ ਆ ਉਹ ਵੇਖਦੇ ਹੋਏ ਫਿਰ ਇੱਕ ਵਾਰ ਪੰਥ ਨੂੰ ਜਗਾਉਣ ਦੇ ਲਈ ਅਸੀਂ ਉਹਨਾਂ ਕੋਲ ਟੌਹੜਾ ਸਾਹਿਬ ਦੀ ਉਹ ਸਟ੍ਰੈਟਜੀ ਜੋ ਪੰਥ ਬਚਾਉਣ ਦੇ ਲਈ ਹਮੇਸ਼ਾ ਹੀ ਤਤਪਰ ਰਹਿੰਦੇ ਸਨ, ਔਰ ਜਿਹੜੀ ਸਾਡੀ ਖੇਤਰੀ ਪਾਰਟੀ ਹੈ ਅਕਾਲੀ ਦਲ, ਉਹਨੂੰ ਕਿਵੇਂ ਅੱਗੇ ਲੈ ਕੇ ਜਾਣਾ ਹੈ, ਔਰ ਜੋ ਸਿੱਖੀ ਸਿਧਾਂਤ ਨੇ, ਸਿੱਖੀ ਦੀਆਂ ਰੋਹ ਰੀਤਾਂ ਨੇ, ਉਹਨਾਂ ਨੂੰ ਕਿਵੇਂ ਕਾਇਮ ਰੱਖਣਾ, ਰਾਜਨੀਤੀ 'ਚ ਹੀ ਰਹਿਣਾ, ਨੀਤੀ ਵੀ ਵਰਤਣੀ ਹੈ, ਪਰ ਕੂਟਨੀਤੀਆਂ ਨੂੰ ਛੱਡ ਕੇ ਚੰਗੀ ਨੀਤੀ ਦੇ ਧਾਰਨੀ ਕਿਵੇਂ ਬਣਨਾ ਹੈ। ਟੋਹੜਾ ਸਾਹਿਬ ਦੇ ਪੁਰਾਣੇ ਸਾਥੀਆਂ ਨੇ ਜਦੋਂ ਗੱਲਬਾਤ ਕਰਦੇ ਆ ਤੇ ਬਹੁਤ ਕੁਝ ਉਹ ਪੰਥ ਦੇ ਲਈ ਅੱਜ ਵੀ ਕਰਨ ਦੇ ਲਈ ਤਿਆਰ ਹਨ, ਪਰ ਜਿਹੜੇ ਅੱਗੇ ਅੱਜ ਇੱਕ ਪਰਿਵਾਰ ਕਹਿ ਲਈਏ ਜਾਂ ਉਹਨਾਂ ਪਰਿਵਾਰ ਦੀਆਂ ਸ਼ਾਖਾਵਾਂ ਅੱਗੇ ਆ ਗਈਆਂ, ਉਹਨਾਂ ਨੇ ਅਕਾਲੀ ਦਲ ਦਾ ਮਲੀਆਮੇਟ ਕਰ ਦਿੱਤਾ। ਅਕਾਲੀ ਦਲ ਅੱਜ ਹਾਸ਼ੀਏ ਤੋਂ ਵੀ ਥੱਲੇ ਜਾ ਚੁੱਕਾ ਹੈ। ਔਰ ਪਿਛਲੇ ਦੋ ਤਿੰਨ ਦਿਨਾਂ ਤੋਂ ਦੋ ਦਸੰਬਰ ਦੇ ਫੈਸਲੇ ਤੋਂ ਬਾਅਦ ਕਿਵੇਂ ਜਥੇਦਾਰਾਂ ਨੂੰ ਅੰਤਰਿੰਗ ਕਮੇਟੀ ਵਿੱਚ ਉਤਾਰ ਦਿੱਤਾ ਜਾਂਦਾ ਹੈ ਔਰ ਜਥੇਦਾਰ ਨਵੇਂ ਥਾਪ ਦਿੱਤੇ ਜਾਂਦੇ ਆ, ਤੇ ਕੱਲ੍ਹ ਇੱਕ ਨਵਾਂ ਜਥੇਦਾਰ ਕੇਸਗੜ੍ਹ ਸਾਹਿਬ ਲਾ ਦਿੱਤਾ ਗਿਆ ਵਾ। ਕਿਵੇਂ ਮਰਿਆਦਾ ਦੀ ਧੱਜੀਆਂ ਉਡਾਈਆਂ ਗਈਆਂ ਔਰ ਕਿਵੇਂ ਸਭ ਕੁਝ ਹੋਇਆ ਵਾ, ਆਪਾਂ ਸਾਰਾ ਕੁਝ ਟੋਹੜਾ ਸਾਹਿਬ ਦੇ ਪੁਰਾਣੇ ਸਾਥੀ ਜੋ ਉਹਨਾਂ ਦੇ ਨਾਲ ਰਹੇ ਆ, ਜਿਨ੍ਹਾਂ ਨੂੰ ਛੋਟਾ ਟੋਹੜਾ ਕਰਕੇ ਵੀ ਯਾਦ ਕੀਤਾ ਜਾਂਦਾ ਸੀ, ਡਾਕਟਰ ਗੁਰਵਿੰਦਰ ਸਿੰਘ ਜੀ ਸਮਰਾ ਕਰਤਾਰਪੁਰ ਵਾਲੇ, ਉਹਨਾਂ ਦਾ ਸਵਾਗਤ ਕਰਦੇ ਆ। ਡਾਕਟਰ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤੇ ਅਸੀਂ ਮਾਫੀ ਚਾਹੁੰਦੇ ਆ ਜੀ, ਅਸੀਂ ਤੁਹਾਡੇ ਮਰੀਜ਼ਾਂ ਨੂੰ ਰੋਕ ਕੇ ਤੁਹਾਡਾ ਦਸ ਪੰਦਰਾਂ ਮਿੰਟ ਟਾਈਮ ਲਿਆ ਜੀ, ਕਿਉਂਕਿ
ਕੋਈ ਗੱਲ ਨਹੀਂ, ਜੀ ਆਇਆਂ ਨੂੰ ਜੀ, ਤੁਸੀਂ ਆਏ ਹੋ, ਜੀ ਆਇਆਂ
ਤੁਹਾਡਾ ਸਮਾਂ ਬਹੁਤ ਕੀਮਤੀ ਹੈ ਡਾਕਟਰ ਸਾਹਿਬ।
ਜੀ।
ਪਰ ਜੋ ਪੰਥ ਦੇ ਵਿੱਚ ਹੋ ਰਿਹਾ ਔਰ ਬਹੁਤ ਹੀ ਚਿੰਤਾਜਨਕ ਆ, ਹਰ ਬੰਦਾ ਤੜਫਿਆ ਹੋਇਆ, ਔਰ ਜਿਹੜੇ ਸਿਆਸਤਦਾਨ ਨੇ ਨਾ, ਇਹ ਸਿਆਣੇ ਤਾਂ ਨਹੀਂ ਕਹੇ ਜਾ ਸਕਦੇ, ਪਰ ਸ਼ੈਤਾਨ ਬਹੁਤ ਆ,
ਹਾਂ, ਹੂੰ ਹੂੰ
ਔਰ ਆਪਣੇ ਹਿੱਤ ਦੇ ਲਈ ਕੌਮ ਨੂੰ ਕਿਤੇ ਵੀ ਕਿਸੇ ਵੀ ਖਾਰੇ ਸਮੁੰਦਰ 'ਚ ਡੇਗਣ ਲਈ ਤਿਆਰ ਨੇ ਔਰ ਤਿਆਰ ਬੈਠੇ ਆ।
ਹੂੰ ਹੂੰ
ਇਸ ਹਾਲਾਤਾਂ ਵਿੱਚ ਕੌਮ ਨੂੰ ਕੀ ਕਰਨਾ ਚਾਹੀਦਾ ਔਰ ਕਿਵੇਂ ਬਚਿਆ ਜਾ ਸਕਦਾ ਔਰ ਜਿਹੜਾ ਨਵਾਂ ਅਕਾਲੀ ਦਲ ਸੁਰਜੀਤ ਕਰਨਾ ਹੈ ਉਹਦੀ ਕੀ ਰੂਪਰੇਖਾ ਹੋਵੇਗੀ?
ਹੂੰ ਦੇਖੋ, ਮੇਰੇ ਖਿਆਲ ਕਿ ਮੇਰੇ ਬੋਲਣ ਦੀ ਲੋੜ ਨਹੀਂ। ਜਿਹੜਾ ਸ਼ੈਤਾਨਾਂ ਦਾ ਅਕਾਲੀ ਦਲ ਹੈ,
ਹੂੰ
ਇੱਕ ਪਰਿਵਾਰ ਤੱਕ ਸੀਮਤ ਹੈ। ਉਹਦੇ ਜਿਹੜੇ ਸੱਜੇ ਖੱਬੇ ਨੇ, ਉਹਨਾਂ ਆਪੇ ਹੀ ਸਾਰਾ ਕੁਝ ਬੋਲਤਾ।
ਹੂੰ ਹੂੰ
ਇਹ ਚੀਜ਼ਾਂ ਕਿੱਥੋਂ ਲੱਭਣੀਆਂ ਹੁੰਦੀਆਂ ਨੇ?
ਹੂੰ
ਬੰਦੇ ਦੀ ਬਾਡੀ ਲੈਂਗੁਏਜ ਤੋਂ, ਬੰਦੇ ਦੇ ਬੋਲਣ ਦੇ ਢੰਗ ਤੋਂ, ਔਰ ਕਿਸ ਵਕਤ ਤੇ ਉਹ ਕਿਹੜੀ ਗੱਲ ਕਰ ਰਿਹਾ, ਉੱਥੋਂ ਹੀ ਸਾਰਾ ਪਤਾ ਲੱਗ ਜਾਂਦਾ ਕੀ ਕਰ ਰਹੇ ਨੇ।
ਹੂੰ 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 ਹੂੰ
ਇਹਦੇ ਵਿੱਚ ਕੋਈ ਦੋ ਰਾਇ ਨਹੀਂ ਆ ਕਿ ਇੱਕ ਨਰੋਲ ਪੰਥ ਕਿਹੜਾ ਹੈਗਾ ਉਹ ਅਕਾਲੀ ਦਲ ਆਏਗਾ।
ਜੀ ਹੂੰ
ਦੂਸਰੀ ਚੀਜ਼ ਕਿ ਉਸ ਦੇ ਵਿੱਚ ਜਿਹੜੀ ਇਹਨਾਂ ਦੀ ਘੁਸਪੈਠ ਹੋਣ ਦੀ ਅੰਦਰਲੀ ਗੱਲ ਹੈ ਕਿ ਕਿਸੇ ਤਰੀਕੇ ਨਾਲ ਜਿਹੜਾ ਇਹ ਅਕਾਲੀ ਦਲ ਅੱਗੇ ਹੋਂਦ ਚ ਆਉਣਾ, ਉਹਦੇ ਵਿੱਚ ਬਾਦਲ ਦੇ ਜਿੰਨੇ ਵੀ ਮੈਕਸੀਮਮ ਬੰਦੇ ਹੈਗੇ ਨੇ ਘੁਸਪੈਠ ਕਰ ਜੀਏ।
ਹੂੰ ਹੂੰ
ਔਰ ਇਹ ਬੜਾ ਸਪਸ਼ਟ ਹੈ, ਇਹ ਚਾਹੇ ਪ੍ਰੈਸ ਕਾਨਫਰੰਸ ਹੈ ਕਹੀ ਜਾਣ ਜੀ ਅਸੀਂ ਆਹ ਕਰਾਂਗੇ, ਅਸੀਂ ਜਿਹੜਾ ਹੈਗਾ ਜੇ ਇਹਨਾਂ ਸਮਝੌਤੇ ਕਰਾਂਗੇ, ਜੇ ਕਰਾਂ ਉਹ ਉਹ ਕਰਾਂਗੇ, ਬਿਲਕੁਲ ਏਦਾਂ ਨਹੀਂ ਕੁਝ ਹੁੰਦਾ।
ਹੂੰ ਹੂੰ
ਇਹ ਫੈਸਲਾ ਲੈ ਚੁੱਕੇ ਹੋਏ ਹਾਂ ਅਸੀਂ
ਜੀ।
ਠੀਕ ਹੈ, ਪੰਥਕ ਦਲਾਂ ਦੇ ਵਿੱਚ ਸੇਵਾ ਦਾ ਮੈਨੂੰ ਮੌਕਾ ਮਿਲਿਆ ਔਰ ਅਸੀਂ ਫੈਸਲਾ ਲੈ ਚੁੱਕੇ ਹੋਏ ਹਾਂ, ਜਿਹੜਾ ਵੀ ਆਦਮੀ
ਹੂੰ ਹੂੰ
ਬਾਦਲ ਸਰਕਾਰ ਦੇ ਵਿੱਚ ਮੰਤਰੀ ਦੇ ਜਾਂ ਕਿਸੇ ਅਹੁਦੇ ਤੇ ਰਿਹਾ, ਉਹ ਇਸ ਅਕਾਲੀ ਦਲ ਦਾ ਹਿੱਸਾ ਨਹੀਂ ਹੋਏਗਾ।
ਹੂੰ
ਗੱਲ ਖਤਮ।
ਜਿਹੜਾ ਨਵਾਂ ਅਕਾਲੀ ਦਲ ਤੁਸੀਂ ਬਣਾ ਰਹੇ ਹੋ।
ਹਾਂ, ਬਿਲਕੁਲ ਨਹੀਂ।
ਜੀ।
ਫਿਰ ਉਹ ਕਿੱਥੋਂ ਰਹਿ ਗਿਆ?
ਹੂੰ
ਜੋ ਕੁਝ ਅੱਜ ਕਰਨ ਡਏ ਨੇ ਉਹੀ ਕੁਝ ਫਿਰ ਕਰਨਗੇ।
ਜਿਹੜੀ
ਇਹਨਾਂ ਦਾ ਮਸਲਾ ਇਸ ਚੀਜ਼ ਨਾਲ ਨਹੀਂ ਆ ਪੰਥ ਦਾ ਦੁੱਖ ਇਹਨਾਂ ਨੂੰ ਕੋਈ, ਇਹਨਾਂ ਨੂੰ ਤੇ ਆਪਣੇ ਨਾਲ ਆ ਬਸ, ਅਹੁਦਿਆਂ ਨਾਲ ਹੀ।
ਹੂੰ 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 ਹੂੰ
ਜਿੱਧਰ ਅਹੁਦੇ ਮਿਲੇ ਉੱਧਰ ਭੱਜ ਜਾਣਗੇ।
ਹੂੰ
ਦੇਖੋ, ਬਹੁਤ ਸਾਰੇ ਸਾਡੇ ਵੀ ਸਾਥੀ ਸੀਗੇ ਜਿੱਦਣ ਪ੍ਰਧਾਨ ਸਾਹਿਬ ਦੀ ਡੈਥ ਹੋਈ ਹੈ, ਬੜਿਆਂ ਨੇ ਜਾ ਕੇ ਇਹਦੀਆਂ ਬਾਰੀਆਂ ਖੋਲਣ ਲੱਗ ਪਈਆਂ।
ਜੀ, ਹੂੰ ਹੂੰ
ਮੈਨੂੰ ਵੀ ਕਹਿੰਦੇ, ਆਲਮਗੀਰ ਦੀ ਜਿੱਦਣ ਅਸੀਂ ਰੈਲੀ ਕੀਤੀ ਏ, ਕਹਿੰਦੇ ਆ ਜਾਓ।
ਹੂੰ
ਮੈਂ ਕਿਹਾ ਜੀ ਆਪਣੇ ਕੋਲ ਨਹੀਂ ਤਾਕੀਆਂ ਖੁੱਲਣੀਆਂ ਗਏ, ਨਾ ਤਾਕੀਆਂ ਖੁੱਲਣੀਆਂ ਤੇ ਨਾ ਸਾਡੇ ਗੋਡੇ ਫੜ ਹੁੰਦੇ।
ਹੂੰ ਹੂੰ
ਟੌਹੜਾ ਸਾਹਿਬ ਦੇ ਜਿੰਨੀ ਨਿਊ ਨੇ, ਬਾਕੀ ਗੱਲ ਖਤਮ।
ਹੂੰ ਉਸ ਤੋਂ ਬਾਅਦ ਸਿਆਸਤ ਛੱਡ ਦਿੱਤੀ।
ਜਿੱਦਣ ਟੌਹੜਾ ਸਾਹਿਬ ਦੀ ਡੈਥ ਹੋ ਗਈ, ਮੈਨੂੰ ਪਤਾ ਸੀ ਕਿ ਮੈਂ ਜਾ ਕੇ ਇਹਨਾਂ ਦੇ ਗੋਡੇ ਫੜਾਂਗਾ ਨਾ ਮੇਰੀ ਧੌਣ ਤੇ ਗੋਡਾ ਦੇਣਾ, ਕਿਉਂਕਿ ਆਪਾਂ ਤਾਂ ਸ਼ਰੇਆਮ ਸਿੱਧੇ ਚੱਲਣਾ ਹੈ, ਆਪਣੇ ਕੋਲ ਕੋਈ ਵਲ ਫਲ ਹੈ ਨਹੀਂ ਕੰਮ ਵਾਲਾ।
ਹੂੰ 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 ਜਾਵਾਂ ਕਿਉਂ,
ਤੇ ਮੈਨੂੰ ਪਤਾ ਮੈਂ ਜਾਵਾਂ ਹੀ ਕਿਉਂ, ਕਿਉਂ ਮੈਂ ਤਾਕੀਆਂ ਖੋਲਾਂ ਕਾਹਦੇ ਵਾਸਤੇ, ਮੈਨੂੰ ਅਹੁਦਿਆਂ ਦੀ ਭੁੱਖ ਹੀ ਹੈ ਨਹੀਂ।
ਜੀ। ਹੂੰ
ਜਿੰਨੀ ਕੁ ਟੌਹੜਾ ਸਾਹਿਬ ਨੇ ਮੈਨੂੰ ਤਾਕਤ ਦਿੱਤੀ ਸੀ, ਇਹ ਕਦੇ ਵੀ ਨਹੀਂ ਦੇਣਗੇ।
ਹੂੰ ਹੂੰ ਮੈਂ ਕਹਾਂ ਜੀ ਵੀ ਪੂਰਾ ਮਾਝਾ ਤੇ ਦੁਆਬਾ ਬੈਲਟ ਤੁਹਾਡੇ ਅੰਡਰ ਚੱਲਦੀ, ਟੌਹੜਾ ਸਾਹਿਬ ਦੀ ਰਿਹਾਇਸ਼ ਵੀ ਇੱਥੇ ਹੁੰਦੀ ਸੀ ਤੁਹਾਡੇ ਘਰ ਬਹੁਤ ਲੰਮਾ ਲੰਮਾ ਸਮਾਂ।
ਉੱਥੇ ਤੇ ਮੈਂ ਆਰਡਰ ਸੁਣਾਉਂਦਾ ਜੀ। ਚਲੋ ਇਹ ਤਾਂ ਟੌਹੜਾ ਸਾਹਿਬ ਦਾ ਬੜੱਪਣ ਕਹਿ ਲਓ, ਉਹਨਾਂ ਦਾ ਪਿਆਰ ਕਹਿ ਲਓ ਕਿ ਉਦੋਂ ਉਮਰ ਵੀ ਅਜੇ ਕੋਈ ਬਹੁਤੀ ਜ਼ਿਆਦਾ ਨਹੀਂ ਸੀ ਤੇ ਉਹ ਬਹੁਤ ਜ਼ਿਆਦਾ ਪਿਆਰ ਦਿੰਦੇ ਸੀ।
ਹੂੰ ਹੂੰ ਜੀ।
ਇਹ ਉਹਨਾਂ ਦੀ ਮੌਜ, ਪਰਮਾਤਮਾ ਦੀ ਮੌਜ, ਇਹ ਤਾਂ ਕੋਈ ਬੜੀ ਗੱਲ ਨਹੀਂ ਹੈਗੀ।
ਹੂੰ ਹੂੰ
ਸਾਰਾ ਕੁਝ ਮਾਲਕ ਦਾ ਹੀ ਹੈ, ਕੋਈ ਮੇਰਾ ਤਾਂ ਹੈ ਨਹੀਂ ਵੀ ਇਹ ਕੋਈ ਘਰ ਮੇਰਾ ਜਾਂ ਇਹ ਚੀਜ਼ਾਂ ਮੇਰੀਆਂ।
ਜੀ।
ਤੇ ਮਾਲਕ ਨੇ ਕੁਝ ਸਮਾਂ ਸਾਨੂੰ ਬਿਤਾਉਣ ਵਾਸਤੇ ਜਗ੍ਹਾ ਦਿੱਤੀ ਹੈ ਵੀ ਚੱਲ ਭਾਈ ਤੇਰਾ ਜਿੰਨਾ ਕੁ ਚਿਰ ਜੀਵਨ ਹੈਗਾ ਤੂੰ ਇੱਥੇ ਕੱਢ ਲੈ।
ਹੂੰ ਹੂੰ ਜੀ। ਜੋ ਜਥੇਦਾਰ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ, ਉਹਨਾਂ ਦਾ ਬਿਆਨ ਸੁਣਿਆ ਮੈਂ ਉਸ ਬਿਆਨ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਵੇਖਦੇ ਹੋ, ਔਰ ਜੋ ਕਹਿ ਰਹੇ ਆ ਜੇ ਉਹ ਕਰ ਦੇਣ ਤੇ ਹੋ ਸਕਦਾ ਵੀ ਕਿਤੇ ਨਾ ਕਿਤੇ ਪੰਥ 'ਚ ਸੁਧਾਰ ਵੀ ਆ ਜਾਵੇ?
ਹਾਂ ਜੀ, ਹੂੰ ਦੇਖੋ, ਇਹਦੇ ਵਿੱਚ ਬੜਾ ਸਪਸ਼ਟ ਹੈ
ਹੂੰ
ਕਿ ਸਿੰਘ ਸਾਹਿਬ ਸਾਹਿਬ ਬਲਬੀਰ ਸਿੰਘ ਜੀ ਉਹ ਮੇਰੇ ਸਭ ਤੋਂ ਨੇੜੇ ਸਾਥੀਆਂ ਵਿੱਚੋਂ ਇੱਕ ਹੈ, ਸਾਰਿਆਂ ਨੂੰ ਪਤਾ।
ਹੂੰ ਹੂੰ
ਦਸ਼ਮੇਸ਼ ਤਰਨਾ ਦਲ ਦੇ ਮੇਰੇ ਤੇ ਜੋ ਜ਼ਿੰਮੇਵਾਰੀ ਹੈ, ਉਹ ਵੀ ਕੋਈ ਲੁਕੀ ਛਿਪੀ ਨਹੀਂ ਹੈ।
ਜੀ।
ਔਰ ਜਿੱਥੋਂ ਤੱਕ ਵੀ ਉਹ ਇੱਕ ਨਿਰੋਲ ਤੌਰ ਤੇ ਖੜੇ ਨੇ, ਕਈ ਲੋਕ ਉਹਨਾਂ ਦੀਆਂ ਗੱਲਾਂ ਤੇ ਸ਼ੰਕੇ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਆ, ਲੇਕਿਨ ਮੈਂ ਸਪਸ਼ਟ ਇਹ ਕਰ ਦਿਆਂ ਕਿ ਉਹ ਪੰਥ ਦੇ ਨਾਲ ਨੇ।
ਹੂੰ ਹੂੰ ਜਥੇਦਾਰ ਬਲਬੀਰ ਸਿੰਘ ਜੀ।
ਬਿਲਕੁਲ, ਉਹ ਪੰਥ ਦੇ ਨਾਲ ਨੇ ਤੇ ਪੰਥ ਦੀ ਵਾਸਤੇ ਹੀ ਉਹ ਚੱਲਦੇ ਪਏ ਨੇ ਤੇ ਪੰਥ ਵਾਸਤੇ ਹੀ ਚੱਲਣਗੇ, ਨਾ ਕਿ ਕਿਸੇ ਅਹੁਦਿਆਂ ਵਾਸਤੇ, ਨਾ ਕਿ ਸਰਕਾਰਾਂ ਵਾਸਤੇ।
ਜੀ। ਹੂੰ। ਹੂੰ। ਜੀ।
ਲੋਕੀ ਕਿਤੇ ਨਾ ਕਿਤੇ ਜੋੜ ਕੇ ਐਕਚੁਅਲੀ ਮੈਂ ਤੁਹਾਨੂੰ ਤੁਹਾਨੂੰ ਮੋਟੀ ਗੱਲ ਦੱਸ ਦਿਆਂ,
ਹਾਂ ਜੋੜ ਦਿੰਦੇ ਆ ਵੀ ਇਹ ਸਰਕਾਰ ਦੇ ਮੁਤਾਬਕ ਚੱਲਦੇ ਆ। ਹਾਂ ਹਾਂ
ਜਦੋਂ ਇਹ ਚੁਰਾਸੀ ਦਾ ਅਟੈਕ ਸੀ ਨਾ, ਉਸ ਵੇਲੇ ਵੀ ਬਾਦਲ ਦਾ ਬਹੁਤ ਵੱਡਾ ਹੱਥ ਸੀ ਇਹ 'ਚ।
ਹੂੰ ਹੂੰ
ਜਦੋਂ ਅਟੈਕ ਹੋਣ ਵਾਲਾ ਸੀ, ਇਕੱਠੀ ਹੋ ਗਈ, ਮੀਟਿੰਗ ਬੁਲਾਈ ਗਈ ਸੀ, ਟੌਹੜਾ ਸਾਹਿਬ ਵੀ, ਲੌਂਗੋਵਾਲ ਸਾਹਿਬ ਸਾਰੇ ਉੱਥੇ ਪਹੁੰਚ ਗਏ ਸੀਗੇ, ਇਹੋ ਹੀ ਬੰਦਾ ਇੱਕ ਨਹੀਂ ਸੀ ਪਹੁੰਚਿਆ।
ਹੂੰ ਹੂੰ ਹੂੰ
ਔਰ ਸਾਨੂੰ ਪਤਾ, ਕਿਉਂਕਿ ਅੰਦਰਲੀਆਂ ਗੱਲਾਂ ਜਿਹੜੀਆਂ ਹੁੰਦੀਆਂ ਨੇ ਉਹ ਕੁਛ ਹੀ ਬੰਦਿਆਂ ਨੂੰ ਪਤਾ ਹੁੰਦੀਆਂ ਨੇ ਵਿੱਚ।
ਆ ਜਿਹੜੀ ਕੱਲ ਪਰਸੋਂ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਹੈ,
ਠੀਕ ਹੈ। ਹਾਂ, ਕਾਹਦੀ ਕਿ ਮੀਟਿੰਗ ਹੋਈ, ਕਿੱਥੇ ਮੀਟਿੰਗ ਹੋਈ ਆ?
ਇਹ ਇਹ ਅੱਛਾ।
ਇਹਦੇ ਡਰਾਮੇ ਨੇ। ਹੈ ਉਹ ਇੱਕ ਦਾ ਚੱਲਦਾ, ਹੈਲੋ ਆਹ ਕਰ ਦਿਓ, ਕਰਤਾ ਜੀ।
ਹੂੰ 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 ਫਿਰ ਇਹ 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 ਹੁਕਮ ਕਿੱਥੋਂ ਆ ਗਿਆ ਵੀ ਮੈਂ
ਜਿਹੜੇ ਪਿੱਠੂ ਨਹੀਂ ਹੁੰਦੇ ਉਹ ਨੇ, ਕਠਪੁਤਲੀਆਂ ਨੇ, ਐਦਾਂ ਨੱਚਦੀਆਂ ਨੇ। ਹੁਕਮ ਕਿੱਥੋਂ ਆਉਣਾ? ਕਿਤੇ ਉੱਥੇ ਯੂਐਨਓ ਤੋਂ ਆਉਣਾ ਆ?
ਹੂੰ
ਬਾਦਲ ਪਿੰਡ ਰਹਿੰਦਾ ਉੱਥੇ ਨਹੀਂ ਹੋਊਗਾ, ਚੰਡੀਗੜ੍ਹ ਹੋਊਗਾ, ਚੰਡੀਗੜ੍ਹ ਨੂੰ ਦਿੱਲੀ ਹੋਊਗਾ, ਹੋਰ ਹੁਕਮ ਕਿੱਥੋਂ ਆਉਣਾ?
ਹੂੰ ਜੀ।
ਗੱਲ ਤੇ ਸੁਖਬੀਰ ਦੀ ਹੈ, ਹੋਰ ਇਹ ਤੋਂ ਹੋਰ ਥੋੜਾ ਹੈਗੀ ਹੈ।
ਹੂੰ
ਹੁਣ ਜਿਹੜੀ ਇਹਨਾਂ ਨੇ ਵੇਖੋ ਕੀ ਪਾਲਿਸੀ ਕੀਤੀ ਹੈ, ਲੋਕਾਂ ਨੂੰ ਸਮਝ ਹੀ ਨਹੀਂ ਆ ਰਹੀ।
ਹੂੰ
ਬਾਡੀ ਲੈਂਗੁਏਜ ਵੇਖ ਲਓ, ਇਹਦਾ ਦਾ ਕੰਮ ਵੇਖ ਲਓ, ਢੰਗ ਵੇਖ ਲਓ, ਤੁਹਾਨੂੰ ਇਹਨਾਂ ਕਿੱਡਾ ਵੱਡਾ ਮੂਰਖ ਬਣਾਤਾ।
ਹੂੰ ਹੂੰ ਹੂੰ
ਉਧਰੋਂ ਜਦੋਂ ਪੂਰਾ ਕੰਮ ਮਗਿਆ, ਪਤਾ ਏ ਕਿ ਪੰਥ ਸਾਰਾ ਗਿਆ ਅਕਾਲੀ ਦਲ ਤੋਂ, ਉਸ ਵੇਲੇ ਕੀ ਕੀਤਾ ਜੀ?
ਹੂੰ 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 ਹੂੰ
ਮੈਂ ਅਕਾਲੀ ਦਲ ਦੀ ਮੁੱਢਲੀ ਮੈਂਬਰਸ਼ਿਪ ਛੱਡਦਾ।
ਹੂੰ।